ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਾਰੇ ਠੀਕ ਹੋ? ਤੇ ਅੱਜ ਆਪਣੇ ਕੋਲ ਕਲਾਇੰਟ ਹੈ ਜਿਨ੍ਹਾਂ ਦੇ ਵਾਲਾਂ ਤੇ ਪਹਿਲਾਂ ਵੀ ਤਿੰਨ ਵਾਰ Smoothneing ਤੇ ਦੋ ਵਾਰ Keratin ਹੋ ਚੁੱਕੀ ਹੈ ਤੇ ਆਪਾਂ ਇਹਨਾਂ ਨੇ ਦੁਬਾਰਾ ਫੇਰ ਅੱਜ Smoothneing ਤੇ Keratin ਕਰਨੀ ਹੈ। ਤੇ ਇਹਨਾਂ ਦੇ ਵਾਲਾਂ ਜਿਹੜਾ ਟੈਕਸਚਰ ਆ ਕਾਫੀ ਜ਼ਿਆਦਾ ਕਿਨਕੀ ਹੈ, ਕਰਲੀ ਵੀ ਨਹੀਂ ਆਪਾਂ ਕਹਿ ਸਕਦੇ, ਬਹੁਤ ਜ਼ਿਆਦਾ ਰਫ ਵਾਲ ਨੇ, ਡਰਾਈ ਹੇਅਰ ਨੇ। ਤੇ ਅੱਜ ਆਪਾਂ ਇਹਨਾਂ ਨੇ ਦੁਬਾਰਾ ਸਰਵਿਸ ਦੇਵਾਂਗੇ। ਤੇ ਇਹਨਾਂ ਦੇ ਨੀਚੇ ਜਿਹੜੇ ਹੇਅਰ ਅਜੇ ਰਿਬੌਂਡਡ ਨੇ, ਸਟ੍ਰੇਟ ਨੇ, ਬਟ ਜਿਹੜੇ ਉੱਪਰਲੀ ਗਰੋਥ ਹੈ, ਨੈਚੁਰਲ ਗਰੋਥ ਜਿਹੜੀ ਉਹ ਆ ਚੁੱਕੀ ਹੈ। ਤੇ ਨੀਚੋਂ ਵਾਲ ਇਹਨਾਂ ਜਿਹੜੇ ਸਟ੍ਰੇਟ ਪਏ ਆ, ਮਤਲਬ ਅਜੇ ਵੀ ਜਿਹੜੀ Smoothneing ਦਾ ਅਸਰ ਨੀਚੇ ਵਾਲੇ ਹੇਅਰ 'ਚ ਹੈਗਾ। ਤੇ ਹੁਣ ਆਪਾਂ ਇਹਨਾਂ ਦੇ ਸਭ ਤੋਂ ਪਹਿਲਾਂ ਐਪਲੀਕੇਸ਼ਨ ਸਟਾਰਟ ਕਰਾਂਗੇ। ਉਹਦੇ ਲਈ ਆਪਾਂ ਜਿਹੜਾ ਹੇਅਰ ਵਾਸ਼ ਕਰ ਲਿਆ। ਤੇ ਜਿਹੜੇ ਭੈਣ ਭਰਾ ਇਹ ਕੰਮ ਕਰਦੇ ਨੇ, ਇਸ ਪ੍ਰੋਫੈਸ਼ਨ ਵਿੱਚ ਹੈਗੇ ਨੇ, ਜੇ ਕਈ ਵਾਰ ਤੁਹਾਡੇ ਕੋਲ ਐਵੇਂ ਦੇ ਕਲਾਇੰਟ ਆ ਜਾਂਦੇ ਨੇ ਤੇ ਤੁਸੀਂ ਉਹਨਾਂ ਨੂੰ ਕਿਵੇਂ ਡੀਲ ਕਰਨਾ, ਤੁਸੀਂ ਇਹਦੇ ਵਿੱਚ ਸਿੱਖ ਸਕਦੇ ਹੋ ਕਿ ਆਪਾਂ ਉਹਨਾਂ ਨੂੰ ਕਿਵੇਂ ਐਪਲੀਕੇਸ਼ਨ ਉਹਨਾਂ ਦੇ ਹੇਅਰ ਤੇ ਕਰਾਂਗੇ। ਔਰ ਕਈ ਵਾਰ ਜਿਨ੍ਹਾਂ ਦੇ ਹੇਅਰ ਹੀ ਐਵੇਂ ਦੇ ਹੁੰਦੇ ਤੇ ਉਹਨਾਂ ਨੂੰ ਡਰ ਹੁੰਦਾ ਕਿ ਅਸੀਂ ਕੀ ਕਰਵਾਈਏ ਜਾਂ ਸਾਡੇ ਹੇਅਰ ਜਿਹੜੇ ਵਧੀਆ Condition ਵਿੱਚ ਰਹਿਣ। ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਜਿਵੇਂ ਇਹਨਾਂ ਦੇ ਨੀਚੋਂ ਵਾਲ ਸਟ੍ਰੇਟ ਆ, ਨੀਚੇ ਵਾਲੇ ਹੇਅਰ ਦੇ ਵਿੱਚ ਪਹਿਲਾਂ ਵਾਲਾ ਟਰੀਟਮੈਂਟ ਹੀ ਹੈਗਾ ਜੇ, ਤੇ ਆਪਾਂ ਜਿਹੜੇ ਆ ਨੀਚੇ ਤੋਂ ਹੇਅਰ ਆ ਉਹਨਾਂ ਉੱਪਰ ਜਿਹੜੀ Rebounding ਕਰੀਮ ਨਹੀਂ ਲਗਾਵਾਂਗੇ। ਆਪਾਂ ਜਸਟ ਉੱਪਰ ਵਾਲੇ ਜਿਹੜੇ ਹੇਅਰ ਆ ਉਹਨਾਂ ਦੇ ਜਿਹੜੇ ਬੌਂਡਸ ਆ ਉਹ ਬ੍ਰੇਕ ਕਰਨੇ ਆ। ਤੇ ਆਪਾਂ ਐਪਲੀਕੇਸ਼ਨ ਕਰਨ ਵੇਲੇ ਧਿਆਨ ਰੱਖਾਂਗੇ ਕਿ ਆਪਾਂ ਜਿਹੜੇ ਮਤਲਬ ਕਿ ਨੀਚੇ ਵਾਲੇ ਹੇਅਰ ਆ ਜਿਨ੍ਹਾਂ ਉੱਪਰ ਪਹਿਲਾਂ ਹੀ ਇਹਨਾਂ ਦਾ ਮਤਲਬ ਟਰੀਟਮੈਂਟ ਦਾ ਅਸਰ ਹੈਗਾ ਏ, ਆਪਾਂ ਉਹਦੇ ਉੱਪਰ ਜਿਹੜੇ ਕਰੀਮ ਅਪਲਾਈ ਨਹੀਂ ਕਰਨੀ। ਬਸ ਮੇਨ ਚੀਜ਼ ਤੁਸੀਂ ਇਹੀ ਰੱਖਣੀ, ਧਿਆਨ ਰੱਖਣਾ, ਕਿਉਂਕਿ ਜੇ ਤੁਸੀਂ ਉਹਨਾਂ ਹੇਅਰ ਦੇ ਉੱਪਰ ਫਿਰ ਦੁਬਾਰਾ ਕਰੀਮ ਅਪਲਾਈ ਕਰੋਗੇ ਤੇ ਤੁਹਾਡੇ ਜਿਹੜੇ ਹੇਅਰ ਆ ਉਹ ਬਰਨ ਹੋ ਸਕਦੇ ਨੇ, ਹੇਅਰ ਜਿਹੜੇ ਉਹ ਸੜ ਸਕਦੇ ਨੇ, ਮੱਚ ਸਕਦੇ ਨੇ, ਮਤਲਬ ਪੂਰੀ ਤਰ੍ਹਾਂ ਸ਼ਰਿੰਕ ਹੋ ਜਾਣਗੇ ਅਗਰ ਤੁਸੀਂ ਦੁਬਾਰਾ ਉਹਦੇ ਉੱਪਰ ਐਪਲੀਕੇਸ਼ਨ ਕਰੋਗੇ। ਤੇ ਇਹੋ ਜਿਹੇ ਹੇਅਰ ਦੇ ਉੱਪਰ ਜਦੋਂ ਵੀ ਆਪਾਂ ਐਪਲੀਕੇਸ਼ਨ ਕਰਦੇ ਹਾਂ, ਜੋ ਪਹਿਲਾਂ ਹੀ ਮਤਲਬ ਉਹਨਾਂ ਨੇ ਸਰਵਿਸ ਲਈ ਹੋਵੇ ਤੇ ਅਜੇ ਉਹਨਾਂ ਦੀ ਸਰਵਿਸ ਦਾ ਅਸਰ ਹੁੰਦਾ, ਤੇ ਉਹਨਾਂ ਵੇਲੇ ਥੋੜ੍ਹਾ ਜਿਹਾ ਆਪਾਂ ਨੂੰ ਕੇਅਰਫੁਲੀ ਰਹਿਣਾ ਪੈਂਦਾ, ਧਿਆਨ ਦੇਣਾ ਪੈਂਦਾ ਕਿ ਕਲਾਇੰਟ ਦੇ ਹੇਅਰ ਆ ਉਹ ਖਰਾਬ ਨਾ ਹੋ ਜਾਣ ਤੇ ਜਿਵੇਂ ਦਾ ਉਹ ਰਿਜ਼ਲਟ ਮੰਗ ਰਹੇ ਆਪਾਂ ਉਹਨਾਂ ਨੂੰ ਉਹੋ ਜਿਹਾ ਰਿਜ਼ਲਟ ਹੀ ਆਪਾਂ ਦੇ ਸਕੀਏ। ਤੇ ਆਪਾਂ ਉਹਨਾਂ ਦੇ ਸਾਰੇ ਹੇਅਰ ਤੇ ਇਸੇ ਤਰੀਕੇ ਨਾਲ ਹੀ ਐਪਲੀਕੇਸ਼ਨ ਕਰਨੀ ਹੈ ਕਿ ਜਿੱਥੇ ਆਪਾਂ ਨੂੰ ਲੱਗ ਰਿਹਾ ਕਿ ਉਹਨਾਂ ਦੇ ਪਹਿਲੇ ਟਰੀਟਮੈਂਟ ਦਾ ਅਸਰ ਆਪਾਂ ਨੂੰ ਦਿਖਾਈ ਦੇ ਰਿਹਾ, ਆਪਾਂ ਉੱਥੇ ਜਿਹੜੀ ਕਰੀਮ ਅਪਲਾਈ ਨਹੀਂ ਕਰਾਂਗੇ। ਤੇ ਹੁਣ ਆਪਾਂ ਮੈਟ੍ਰਿਕਸ ਦੀ ਹੀ ਜਿਹੜੀ ਰੈਸਿਸਟੈਂਟ ਕਰੀਮ ਆ ਉਹ ਅਪਲਾਈ ਕਰ ਰਹੇ ਹਾਂ, ਕਿਉਂਕਿ ਇਹਨਾਂ ਦੇ ਹੇਅਰ ਬਹੁਤ ਜ਼ਿਆਦਾ ਸਟਰੋਂਗ ਨੇ, ਡਰਾਈ ਵੀ ਬਹੁਤ ਜ਼ਿਆਦਾ ਏ। ਟੈਕਸਚਰ ਤੁਸੀਂ ਦੇਖ ਹੀ ਰਹੇ ਹੋ ਕਿ ਕਿਨਕੀ ਸਟਾਈਲ ਦੇ ਵਿੱਚ ਹੈਗੇ ਆ, ਕਿਨਕੀ ਹੇਅਰ ਸਟਾਈਲ ਇਹਨਾਂ ਦੇ। ਤੇ ਜਿਹੜਾ ਕਿਨਕੀ ਜਾਂ ਕਰਲੀ ਹੇਅਰ ਸਟਾਈਲ ਹੁੰਦੇ, ਹੇਅਰ ਹੁੰਦੇ ਨੇ ਨਾ, ਉਹ ਬਹੁਤ ਜ਼ਿਆਦਾ ਡਰਾਈ ਹੁੰਦੇ ਨੇ ਤੇ ਉਹਨਾਂ ਦਾ ਟੈਕਸਚਰ ਵੀ ਜਿਹੜਾ ਉਹ ਡਰਾਈ ਹੁੰਦਾ ਵਾ। ਤੇ ਹੁਣ ਆਪਾਂ ਇਹਨਾਂ ਦੇ ਉੱਪਰ ਜਿਹੜੀ ਐਪਲੀਕੇਸ਼ਨ ਕਰਨੀ ਹੈ ਬੜੇ ਧਿਆਨ ਨਾਲ ਕਰਨੀ ਹੈ। ਮੇਨ ਚੀਜ਼ ਐਪਲੀਕੇਸ਼ਨ ਦੀ ਹੈ, ਜਦੋਂ ਵੀ ਆਪਾਂ ਐਪਲੀਕੇਸ਼ਨ ਕਰਨੀ ਆ ਉਦੋਂ ਪੂਰਾ ਧਿਆਨ ਰੱਖਣਾ ਵਾ ਕਿ ਆਪਾਂ ਕਿਤੇ ਇਹਨਾਂ ਦੇ ਹੇਅਰ ਆ ਬਰਨ ਨਾ ਕਰ ਬੈਠੀਏ, ਵੀ ਜਿਹੜਾ ਕਲਾਇੰਟ ਆ ਜੋ ਆਪਣੇ ਕੋਲ ਆ, ਜਿਹੜੇ ਵਿਸ਼ਵਾਸ ਨਾਲ ਆਇਆ, ਆਪਾਂ ਉਹਦੀਆਂ ਉਮੀਦਾਂ ਤੇ ਖਰੇ ਉਤਰੀਏ। ਤੇ ਇਹਨਾਂ ਦੇ ਆਲਮੋਸਟ ਸਾਰੇ ਹੇਅਰ ਤੇ ਜਿਹੜੀ ਆ ਐਪਲੀਕੇਸ਼ਨ ਹੋ ਚੁੱਕੀ ਹੈ। ਤੇ ਐਪਲੀਕੇਸ਼ਨ ਆਪਾਂ ਸੇਮ ਉਸੇ ਤਰੀਕੇ ਨਾਲ ਕੀਤੀ ਜਿਵੇਂ ਪਹਿਲਾਂ ਕਰਦੇ ਹਾਂ, ਬਟ ਇਸ ਐਪਲੀਕੇਸ਼ਨ ਵਿੱਚ ਕਰਨਾ ਕੀ ਹੈ ਕਿ ਆਪਾਂ ਜਿਹੜੇ ਨੀਚੇ ਵਾਲੇ ਹੇਅਰ ਆ ਉਹਨਾਂ ਉੱਪਰ ਕਰੀਮ ਜਿਹੜੀ ਅਪਲਾਈ ਨਹੀਂ ਕਰਨੀ, ਕਿ ਜਿਹੜੇ ਹੇਅਰ ਆ ਉਹਨਾਂ ਨੂੰ ਆਪਾਂ ਪ੍ਰੋਟੈਕਸ਼ਨ ਦੇ ਸਕੀਏ ਤੇ ਆਪਾਂ ਉਹਨਾਂ ਨੂੰ ਜਲਣ ਤੋਂ ਬਚਾ ਸਕੀਏ। Then ਆਪਾਂ ਵਾਸ਼ ਕੀਤਾ। ਵਾਸ਼ ਕਰਨ ਤੋਂ ਬਾਅਦ ਵਾਸ਼ ਕਰਨ ਤੋਂ ਬਾਅਦ ਆਪਾਂ ਜਿਹੜੀ ਪ੍ਰੈਸਿੰਗ ਉਹ ਸਟਾਰਟ ਕਰ ਦੇਣੀ ਆ ਤੇ ਪ੍ਰੈਸਿੰਗ ਆਪਾਂ ਸੇਮ ਵੇ ਨਾਲ ਕਰਨੀ ਹੈ ਜਿਵੇਂ ਪਹਿਲਾਂ ਕਰਦੇ ਆ। ਤੇ ਬਾਕੀ ਤੁਸੀਂ ਦੇਖੋ, ਇਹਨਾਂ ਦੇ ਬੌਂਡਸ ਜਿਹੜੇ ਬ੍ਰੇਕ ਹੋ ਚੁੱਕੇ ਆ, ਕਿਉਂਕਿ ਆਪਾਂ ਵਾਸ਼ ਕਰਨ ਤੋਂ ਬਾਅਦ ਜਸਟ ਆਪਣਾ ਇਹ ਉਹ ਲੁੱਕ ਆ ਜਿਹੜੀ ਬੌਂਡ ਬ੍ਰੇਕ ਹੋਣ ਤੋਂ ਬਾਅਦ ਆਉਂਦੀ ਆ। ਤੇ ਕਾਫੀ ਹੱਦ ਤੱਕ ਜਿਹੜੇ ਹੇਅਰ ਦਾ ਉਹ ਵਧੀਆ ਹੋ ਗਏ। ਮਤਲਬ ਬੌਂਡਸ ਬ੍ਰੇਕ ਜਦੋਂ ਹੋ ਜਾਂਦੇ ਆ ਤਾਂ ਆਪਾਂ ਨੂੰ ਪਤਾ ਚੱਲ ਜਾਂਦਾ ਕਿ ਰਿਜ਼ਲਟ ਕਿਵੇਂ ਦਾ ਆਉਣ ਵਾਲਾ ਵਾ, ਤੇ ਇਹਨਾਂ ਦੇ ਹੇਅਰ ਦੇ ਵਿੱਚ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਆਊਗਾ। ਤੇ ਆਪਾਂ ਜਿਹੜਾ ਵਾ ਹੁਣ ਪ੍ਰੈਸਿੰਗ ਕਰਨੀ ਆ। ਪ੍ਰੈਸਿੰਗ ਆਪਾਂ ਸੈਕਸ਼ਨ, ਛੋਟੇ ਛੋਟੇ ਸੈਕਸ਼ਨ ਲੈ ਕੇ ਹੀ ਕਰਾਂਗੇ ਜਦੋਂ ਵੀ ਆਪਾਂ ਐਵੇਂ ਦੇ ਕਲਾਇੰਟ ਤੇ ਪ੍ਰੈਸਿੰਗ ਕਰਨੀ ਆ, ਤਾਂ ਜੋ ਕਿਉਂਕਿ ਜੇ ਆਪਾਂ ਪ੍ਰੈਸਿੰਗ ਵਧੀਆ ਨਹੀਂ ਕਰਾਂਗੇ ਤਾਂ ਆਪਣਾ ਰਿਜ਼ਲਟ ਆ ਜਿਹੜਾ ਜ਼ੀਰੋ ਆਏਗਾ। ਰਿਜ਼ਲਟ ਪ੍ਰੈਸਿੰਗ ਦੇ 'ਤੇ ਹੀ ਖੜਾ ਰਹੇਗਾ। ਜੇ ਪ੍ਰੈਸਿੰਗ ਵਧੀਆ ਹੋਈ ਆ, ਸਾਰੇ ਬੌਂਡਸ ਬ੍ਰੇਕ ਹੋਏ ਆ, ਤਾਂ ਹੀ ਜਿਹੜੀ ਆ ਵਾਲਾਂ ਦੀ ਲੁੱਕ ਵਧੀਆ ਆਏਗੀ। ਤੇ ਹੁਣ ਪ੍ਰੈਸਿੰਗ ਬਹੁਤ ਵਧੀਆ ਤਰੀਕੇ ਨਾਲ ਹੋ ਰਹੀ ਆ। ਆਪਾਂ ਸਮਾਲ ਸਮਾਲ ਸੈਕਸ਼ਨ ਲੈ ਕੇ ਹੀ ਪ੍ਰੈਸਿੰਗ ਕਰਾਂਗੇ ਤੇ ਜਿੱਥੇ ਆਪਣਾ 90 ਡਿਗਰੀ ਐਂਗਲ ਬਣਦਾ ਨਾ, ਆਪਾਂ ਉਸੇ ਤਰੀਕੇ ਨਾਲ ਹੀ ਪ੍ਰੈਸਿੰਗ ਕਰਨੀ ਆ। 90 ਡਿਗਰੀ ਦਾ ਮਤਲਬ ਹੁੰਦਾ ਕਿ ਜਦੋਂ ਆਪਾਂ ਵਾਲ ਨੂੰ ਖਿੱਚਦੇ ਹਾਂ, ਚਾਰੋਂ ਪਾਸਿਓਂ ਜਿਹੜਾ ਬਾਕਸ ਬਣਦਾ ਹੋਵੇ, ਵਾਲ ਇੱਕੇ ਪੋਜੀਸ਼ਨ ਦੇ ਵਿੱਚ ਖਿੱਚੇ ਜਾ ਰਹੇ ਹੋਣ, ਇਹ ਨਹੀਂ ਕਿ ਇੱਕ ਪਾਸੇ ਵੇਵ ਪੈ ਰਿਹਾ ਹੋਵੇ, ਨੀਚੇ ਨੂੰ ਉੱਪਰ ਨੂੰ ਹੋ ਰਿਹਾ। ਤੇ ਜੇ ਆਪਾਂ 90 ਡਿਗਰੀ ਤੇ ਲੈ ਕੇ ਜਾਵਾਂਗੇ, ਉਸ ਸਟਾਈਲ ਨਾਲ ਆਪਾਂ ਇਹਨਾਂ ਪ੍ਰੈਸਿੰਗ ਕਰਨੀ ਆ, ਤਾਂ ਜੋ ਜਿਹੜੇ ਸਾਰੇ ਵਾਲ ਆ ਚੰਗੀ ਤਰ੍ਹਾਂ ਪ੍ਰੈਸਿੰਗ ਹੋ ਸਕੇ, ਆਇਰਨਿੰਗ ਹੋ ਸਕੇ ਤੇ ਜਿਹੜੇ ਬੌਂਡਸ ਆ ਉਹ ਵਧੀਆ ਤਰੀਕੇ ਨਾਲ ਬ੍ਰੇਕ ਹੋ ਜਾਣ, ਤਾਂ ਜੋ ਪ੍ਰੈਸਿੰਗ ਤੋਂ ਬਾਅਦ ਵਾਲਾ ਰਿਜ਼ਲਟ ਆ ਉਹ ਸਿਰਾ ਹੀ ਆਵੇ, ਵਧੀਆ ਰਿਜ਼ਲਟ ਹੋਵੇ ਤੇ ਕਲਾਇੰਟ ਵੀ ਜਿਹੜਾ ਹੈਪੀ ਹੋਣ। ਤੇ ਆਪਾਂ ਹੁਣ ਸੇਮ ਇਸੇ ਤਰੀਕੇ ਨਾਲ ਸਾਰੇ ਹੇਅਰ ਤੇ ਪ੍ਰੈਸਿੰਗ ਕਰ ਦਿੱਤੀ ਹੈ। ਪ੍ਰੈਸਿੰਗ ਦੇ ਬਸ ਇੱਕ ਦੋ ਸੈਕਸ਼ਨ ਰਹਿ ਗਏ ਆ। ਪ੍ਰੈਸਿੰਗ ਕਰਨ ਤੋਂ ਬਾਅਦ ਆਪਾਂ ਇਹਨਾਂ ਤੇ ਲਗਾਵਾਂਗੇ ਨਿਊਟਰੀਲਾਈਜ਼ਰ, ਕਿਉਂਕਿ ਇਹਨਾਂ ਨੇ ਨਾ Keratin ਵੀ ਕਰਵਾਉਣੀ ਹੈ। ਤੇ ਫਿਰ ਆਪਾਂ ਇਹਨਾਂ ਦੇ ਨੈਕਸਟ ਡੇ ਇਹਨਾਂ ਨੂੰ ਦਿੱਤਾ ਸੀ Keratin ਦੇ ਲਈ ਤੇ ਵਿੱਚ ਦੀ ਆਪਾਂ ਇਹਨਾਂ ਦੇ ਕਲਰ ਵੀ ਕੀਤਾ ਸੀਗਾ। ਤੇ ਹੁਣ ਆਪਾਂ ਜਿਹੜੀ ਪ੍ਰੈਸਿੰਗ ਆਪਣੀ ਆਲਮੋਸਟ ਕੰਪਲੀਟ ਹੋਣ ਵਾਲੀ ਹੈ। ਇਸ ਤੋਂ ਬਾਅਦ ਆਪਾਂ ਨਿਊਟਰੀਲਾਈਜ਼ਰ ਲਗਾਉਣਾ ਤੇ ਨਿਊਟਰੀਲਾਈਜ਼ਰ ਲਗਾਉਣ ਤੋਂ ਬਾਅਦ ਆਪਾਂ ਜਿਹੜਾ ਇਹਨਾਂ ਦੇ ਹੇਅਰ ਵਾਸ਼ ਕਰ ਦੇਣੇ ਆ। ਤੇ ਕਲਾਇੰਟ ਵੀ ਬਹੁਤ ਜ਼ਿਆਦਾ ਐਕਸਾਈਟਿਡ ਸੀ, ਕਿਉਂਕਿ ਉਹਨਾਂ ਜਿਹੋ ਜਿਹੇ ਜਿਹੜੇ ਕਲਾਇੰਟ ਦੇ ਐਵੇਂ ਦੇ ਵਾਲ ਹੁੰਦੇ ਨਾ, ਉਹਨਾਂ ਨੂੰ ਪਤਾ ਹੁੰਦਾ ਕਿ ਕਿੰਨਾ ਔਖਾ ਕੋਈ ਹੇਅਰ ਸਟਾਈਲ ਨਹੀਂ ਬਣਦਾ। ਕਿਸੇ ਫੰਕਸ਼ਨ 'ਤੇ ਜਾਣਾ ਹੋਵੇ, ਉਹਨਾਂ ਨੂੰ ਬਹੁਤ ਜ਼ਿਆਦਾ ਔਖਾ ਹੁੰਦਾ ਵਾ। ਸਗੋਂ ਦੀ ਜਿਹੜੀ Smoothneing Rebounding ਬਣੀ ਆ, ਉਹ ਬਣੀ ਹੀ ਇਹਨਾਂ ਹੇਅਰ ਵਾਸਤੇ ਹੈ, ਕਿਉਂਕਿ ਜਿਨ੍ਹਾਂ ਦੇ ਹੇਅਰ ਬਹੁਤ ਜ਼ਿਆਦਾ ਕਰਲੀ ਤੇ ਕਿਨਕੀ ਹੁੰਦੇ ਆ ਅੱਜ ਕੱਲ੍ਹ। ਬਟ ਗਰਲਜ਼ ਸਾਰੀਆਂ ਹੀ ਕਰਵਾਉਣ ਲੱਗ ਪਈਆਂ, ਕਿਉਂਕਿ ਇੱਕ ਫੈਸ਼ਨ ਲਾ ਲਓ, ਇੱਕ ਟਰੈਂਡ ਲਾ ਲਓ ਨਾ, ਸਭ ਦਾ ਦਿਲ ਕਰਦਾ। ਬਟ ਮੇਨ ਇਹਨਾਂ ਹੇਅਰ ਵਾਸਤੇ ਹੀ ਬਣੀ ਹੋਈ ਹੈ Rebounding ਤੇ Smoothneing. ਤੇ ਹੁਣ ਆਪਾਂ ਉਹਨਾਂ ਦੇ ਨਿਊਟਰੀਲਾਈਜ਼ਰ ਲਗਾਤਾ। ਨਿਊਟਰੀਲਾਈਜ਼ਰ ਆਪਾਂ ਉਹਨਾਂ ਦੇ ਸ਼ੈਂਪੂ ਸਟੇਸ਼ਨ ਤੇ ਲਗਾਇਆ, ਕਿਉਂਕਿ ਜਿਹੜੇ ਹੇਅਰ ਕਾਫੀ ਜ਼ਿਆਦਾ ਡਰਾਈ ਸੀ ਤੇ ਆਪਾਂ ਨਾਲ ਦੀ ਨਾਲ ਜਿਹੜਾ ਪਾਣੀ ਦੀ ਹੈਲਪ ਲਈ ਪਾਣੀ ਯੂਜ਼ ਕੀਤਾ ਸੀ, ਵਾਟਰ। ਇਸ ਕਰਕੇ ਆਪਾਂ ਨਿਊਟਰੀਲਾਈਜ਼ਰ ਉੱਥੇ ਲਗਾ ਕੇ ਉੱਥੇ ਹੀ ਛੱਡ ਦਿੱਤਾ, ਕਿਉਂਕਿ ਜੇ ਆਪਾਂ ਵੈਸੇ ਲਗਾਉਂਦੇ ਸੈਕਸ਼ਨ ਬਾਈ ਸੈਕਸ਼ਨ ਜਿਵੇਂ ਪਹਿਲਾਂ ਲਗਾਉਂਦੇ ਆ, ਤੇ ਹੇਅਰ ਡਰਾਈ ਹੋਣ ਦਾ ਜ਼ਿਆਦਾ ਡਰ ਸੀ, ਕਿਉਂਕਿ ਉਹਨਾਂ ਦੇ ਹੇਅਰ ਪਹਿਲਾਂ ਹੀ ਡਰਾਈ ਆ। ਤੇ ਇਸ ਕਰਕੇ ਆਪਾਂ ਇਕੱਠੇ ਹੇਅਰ ਤੇ ਇਕੱਠਿਆਂ ਦੇ ਹੀ ਲਗਾਉਣਾ ਸੀ ਤੇ ਇੱਥੇ ਸ਼ੈਂਪੂ ਸਟੇਸ਼ਨ ਦੇ ਵਿੱਚ ਹੀ ਅਪਲਾਈ ਕਰਤਾ ਕਿ ਨਾਲੇ ਬਰਨ ਹੋਣ ਤੋਂ ਥੋੜ੍ਹਾ ਜਿਹਾ ਪ੍ਰੋਟੈਕਸ਼ਨ ਮਿਲ ਜਾਂਦੀ ਆ। ਤੇ ਨਿਊਟਰੀਲਾਈਜ਼ਰ ਲਗਾਉਣ ਤੋਂ ਬਾਅਦ ਆਪਾਂ 5-7 ਮਿੰਟ ਇਹਨੂੰ ਛੱਡਣਾ, ਛੱਡਣ ਤੋਂ ਬਾਅਦ ਆਪਾਂ ਇਹਨੂੰ ਵਾਸ਼ ਕਰਨਾ। ਤੇ ਜਦੋਂ ਵੀ ਨਿਊਟਰੀਲਾਈਜ਼ਰ ਲਗਾਉਣਾ ਤੇ ਨਿਊਟਰੀਲਾਈਜ਼ਰ ਇਸ ਤਰੀਕੇ ਨਾਲ ਲਗਾਉਣਾ ਕਿ ਸਾਰੇ ਵਾਲਾਂ ਦੇ ਉੱਪਰ ਜਿਹੜਾ ਵਾ ਕਰੀਮ ਅਪਲਾਈ ਹੋ ਜੇ, ਕਿਉਂਕਿ ਇੱਕ ਫਿਕਸਰ ਦਾ ਕੰਮ ਕਰਦਾ ਤੇ ਆਪਣੇ ਵਾਲਾਂ ਨੂੰ ਜੋ ਲੁੱਕ ਆਪਾਂ ਦੇ ਦਿੱਤੀ ਆ ਉਹਨਾਂ ਨੂੰ ਫਿਕਸ ਕਰ ਦਿੰਦਾ, ਡਿਪੋਜ਼ਿਟ ਕਰ ਦਿੰਦਾ ਇੱਕ ਜਗ੍ਹਾ ਤੇ। ਤੇ ਇਸ ਕਰਕੇ ਨਿਊਟਰੀਲਾਈਜ਼ਰ ਜਦੋਂ ਵੀ ਲਗਾਓ, ਬੜੇ ਚੰਗੇ ਤਰੀਕੇ ਨਾਲ ਲਗਾਓ ਤੇ ਇਹ ਜ਼ਰੂਰ ਧਿਆਨ ਰੱਖਣਾ ਕਿ ਵਾਲਾਂ ਦੇ ਵਿੱਚੋਂ ਕਿਤੇ ਵੀ ਹੀਟ ਨਾ ਨਿਕਲ ਰਹੀ ਹੋਵੇ।
ਜਦੋਂ ਨਿਊਟਰਲਾਈਜ਼ਰ ਲਗਾਉਂਦੇ ਹੋ ਤੇ ਆਪਣਾ ਹੱਥ ਪੁੱਠਾ ਕਰਕੇ ਟੱਚ ਕਰਕੇ ਦੇਖੋ ਕਿ ਕਿਤੇ ਹੀਟ ਤਾਂ ਨਹੀਂ ਪ੍ਰੋਡਿਊਸ ਹੋ ਰਹੀ, ਹੀਟ ਨਹੀਂ ਹੋਣੀ ਚਾਹੀਦੀ। ਤੇ ਫਿਰ ਛੱਡਣ ਤੋਂ ਬਾਅਦ 5-7 ਮਿੰਟ ਆਪਾਂ ਉਹਨਾਂ ਨੂੰ ਵਾਸ਼ ਕਰ ਦੇਣਾ ਵਾ। ਤੇ ਵਾਸ਼ ਕਰਨ ਵੇਲੇ ਵੀ ਚੰਗੀ ਤਰ੍ਹਾਂ ਵਾਸ਼ ਕਰਨਾ, ਵਾਲ ਜ਼ਿਆਦਾ ਉਲਝਣ ਨਾ, ਤੇ ਬੜੇ ਹੀ ਵਧੀਆ ਤਰੀਕੇ ਨਾਲ ਜਿਹੜੀ ਵਾਲਾਂ ਦੇ ਵਿੱਚੋਂ ਕਰੀਮ ਆ ਸਾਰੀ ਬਾਹਰ ਕੱਢ ਦੇਣੀ ਆ। ਤੇ ਹੁਣ ਜਿਹੜੇ ਉਹਨਾਂ ਦੇ ਹੇਅਰ ਵਾਸ਼ ਹੋ ਚੁੱਕੇ ਆ ਤੇ ਹੁਣ ਆਪਾਂ ਉਹਨਾਂ ਦੇ ਕਰ ਰਹੇ ਹਾਂ ਡਰਾਇਰ। ਡਰਾਇਰ ਤੋਂ ਬਾਅਦ ਫਾਈਨਲ ਲੁੱਕ ਆਪਾਂ ਨੂੰ ਮਿਲ ਜਾਂਦੀ ਹੈ, ਜਿਹੜੀ ਆਪਾਂ ਲੁੱਕ ਚਾਹੁੰਦੇ ਆ, ਜਿਵੇਂ ਦੀ ਲੁੱਕ ਉਹਨਾਂ ਨੂੰ ਚਾਹੀਦੀ ਸੀਗੀ। ਤੇ ਉਹਨਾਂ ਦੇ ਹੇਅਰ ਕਾਫੀ ਹੱਦ ਤੱਕ ਬਹੁਤ ਵਧੀਆ ਹੋ ਗਏ ਸੀ। ਉਹਨਾਂ ਨੇ ਪਹਿਲਾਂ ਵੀ 3 ਵਾਰ Smoothneing, 2 ਵਾਰ Keratin ਹੋ ਚੁੱਕੀ ਹੈ ਤੇ ਉਸ ਦੇ ਬਾਵਜੂਦ ਵੀ ਉਹਨਾਂ ਦੀ ਜਿਹੜੇ ਰਿਜ਼ਲਟ ਵਧੀਆ ਆਇਆ ਸੀ। ਤੇ then ਆਪਾਂ ਉਹਨਾਂ ਨੇ ਸਟਾਰਟ ਕਰਨੀ ਹੁਣ Keratin. Keratin ਵੀ ਆਪਾਂ ਸੇਮ ਉਸੇ ਤਰੀਕੇ ਨਾਲ ਸੈਕਸ਼ਨ ਬਾਈ ਸੈਕਸ਼ਨ ਹੀ ਕਰਾਂਗੇ। ਕਾਫੀ ਵਧੀਆ ਹੇਅਰ ਹੋ ਗਿਆ, ਸਟ੍ਰੇਟ ਹੋ ਗਿਆ, ਬਸ Keratin ਨਾਲ ਇਹ ਹੈ ਕਿ ਜ਼ਿਆਦਾ ਸਮੂਥ ਹੋ ਜਾਣੀ ਹੁਣ। ਤੇ Keratin ਆਪਾਂ ਸੇਮ ਸੈਕਸ਼ਨ ਬਾਈ ਸੈਕਸ਼ਨ ਹੀ ਕਰਨੀ ਆ, ਸਮੋਲ ਸੈਕਸ਼ਨ ਤੇ ਕਰਨੀ ਆ। ਤੇ Keratin ਇੱਕ ਚੀਜ਼ ਹੋਰ ਆ, ਬਹੁਤ ਦੇ ਮੈਸੇਜ ਆਉਂਦੇ ਆ ਤੇ Pregnant ladies ਕਰਵਾ ਸਕਦੀਆਂ। ਅਸੀਂ ਇਹੀ ਕਹਿੰਦੇ ਆ ਕਿ ਜਿਨ੍ਹਾਂ ਨੂੰ ਪ੍ਰੈਗਨੈਂਸੀ ਚੱਲ ਰਹੀ ਹੈ, ਪਲੀਜ਼ ਉਹ ਜਿਹੜੀ Keratin ਨੂੰ ਅਵੋਇਡ ਕਰਨ, Keratin ਨਾ ਕਰਵਾਉਣ, ਕਿਉਂਕਿ ਇੱਕ ਕੈਮੀਕਲ ਮੰਨੋ ਚਾਹੇ ਮੰਨੀਏ ਆਪਾਂ, ਹੁੰਦਾ ਤਾਂ ਕੈਮੀਕਲ ਹੀ ਆ। ਤੇ ਇਹਦੀ ਫਰੈਗਨੈਂਸ ਐਵੇਂ ਦੀ ਹੁੰਦੀ ਕਿ ਬਹੁਤ ਜ਼ਿਆਦਾ ਆਪਾਂ ਨੂੰ ਚੜ੍ਹਦੀ ਆ, ਅੱਖਾਂ 'ਚੋਂ ਪਾਣੀ, ਨੱਕ 'ਚੋਂ ਪਾਣੀ ਵੀ ਨਿਕਲਣ ਲੱਗ ਲੱਗ ਜਾਂਦਾ। ਤੇ ਇਸ ਕਰਕੇ ਆਪਾਂ Keratin ਨੂੰ ਅਵੋਇਡ ਕਰੀਏ ਤੇ ਜ਼ਿਆਦਾ ਬੈਸਟ ਆ। ਤੁਸੀਂ ਆਫਟਰ ਪ੍ਰੈਗਨੈਂਸੀ 6 ਮੰਥ ਤੁਸੀਂ ਜਿਹੜੀ Keratin ਨੂੰ ਲੈ ਸਕਦੇ ਹੋ। ਬਾਕੀ ਜਦੋਂ ਵੀ Keratin ਕਰਵਾਉਂਦੇ ਹੋ, ਸੈਲੂਨ ਜਾਂਦੇ ਹੋ ਤੇ ਬੱਚੇ ਨੂੰ ਪਲੀਜ਼ ਨਾਲ ਨਾ ਲੈ ਕੇ ਆਇਆ ਕਰੋ, ਕਿਉਂਕਿ ਬੱਚਿਆਂ ਦੀ ਆਈਜ਼ 'ਤੇ ਬਹੁਤ ਇਫੈਕਟ ਪੈਂਦਾ। ਜਿਹੜੇ ਕਰਦੇ ਆ ਰੋਜ਼ ਉਹਨਾਂ ਦੀ ਤਾਂ ਚਲੋ ਆਪਣੀ ਡਿਊਟੀ ਬਣ ਜਾਂਦੀ ਨਾ ਵੀ ਡੇਲੀ ਕਰਨਾ ਹੀ ਆ, ਬਟ ਜੇ ਆਪਾਂ ਬੱਚੇ ਛੋਟੇ ਨੂੰ ਨਾਲ ਲੈ ਕੇ ਜਾਂਦੇ ਹਾਂ ਤਾਂ ਬਹੁਤ ਗਲਤ ਇਫੈਕਟ ਪੈਂਦਾ। ਸਾਡੇ ਕੋਲ ਬਹੁਤ ਕਲਾਇੰਟ ਆਉਂਦੇ ਆ ਜਿਨ੍ਹਾਂ ਨੂੰ ਅਸੀਂ ਕਹਿੰਦੇ ਵੀ ਆ, ਬਟ ਕਈ ਵਾਰ ਕਿਸੇ ਦੀ ਮਜਬੂਰੀ ਹੁੰਦੀ ਹੈ ਜਾਂ ਕਈ ਵਾਰੀ ਕੋਈ ਇੰਨਾ ਧਿਆਨ ਨਹੀਂ ਦਿੰਦਾ, ਤਾਂ ਆਪਾਂ ਇਹ ਚੀਜ਼ ਕਹਿੰਦੇ ਹਾਂ ਕਿ ਜਦੋਂ ਵੀ ਤੁਸੀਂ ਕੋਈ ਹੇਅਰ ਦੀ ਸਰਵਿਸ ਲੈਂਦੇ ਹੋ, Keratin ਜ਼ਿਆਦਾਤਰ ਤੁਸੀਂ ਬੱਚਿਆਂ ਨੂੰ ਨਾਲ ਨਾ ਲੈ ਕੇ ਆਇਆ ਕਰੋ, ਕਿਉਂਕਿ ਇਹਦੇ ਵਿੱਚੋਂ ਜਿਹੜਾ ਮਤਲਬ ਹੀਟ ਨਿਕਲਦੀ, ਜਿਹੜੀ ਫਰੈਗਨੈਂਸ ਨਿਕਲਦੀ ਆ, ਉਹ ਬੱਚਿਆਂ ਦੇ ਵੀ ਨੱਕ ਨੂੰ ਜਾਂ ਸਿਰ ਨੂੰ ਚੜ੍ਹਦੀ ਹੈ ਅਤੇ ਬਹੁਤ ਜ਼ਿਆਦਾ ਸਟਰੋਂਗ ਸਮੈਲ ਹੁੰਦੀ ਆ ਉਹਦੀ। ਅਤੇ ਆਪਣੀ ਜਿਹੜੀ ਐਪਲੀਕੇਸ਼ਨ ਆ ਉਹ ਡਨ ਹੋ ਗਈ Keratin ਦੀ। ਅਤੇ ਹੁਣ ਆਪਾਂ Keratin ਨੂੰ ਕੁਛ ਟਾਈਮ ਲਈ ਛੱਡਣਾ ਵਾ, then ਆਪਾਂ ਉਹਨੂੰ ਡਰਾਈ ਕਰਾਂਗੇ ਕੂਲ ਹੀਟ ਦੇ ਨਾਲ ਹੀ, ਕੂਲ ਡਰਾਈ ਕਰਾਂਗੇ। ਫਿਰ ਆਪਾਂ ਉਸ ਤੋਂ ਬਾਅਦ ਪ੍ਰੈਸਿੰਗ ਸਟਾਰਟ ਕਰਨੀ ਆ। ਪ੍ਰੈਸਿੰਗ ਸਟਾਰਟ ਕਰਨ ਤੋਂ ਬਾਅਦ ਆਪਾਂ ਉਹਨੂੰ ਛੱਡਾਂਗੇ। ਕਈ Keratin ਐਵੇਂ ਦੀਆਂ ਕਿ ਆਪਾਂ ਨਾਲ ਦੀ ਨਾਲ ਵਾਸ਼ ਕਰ ਸਕਦੇ ਹਾਂ, ਅਲੱਗ-ਅਲੱਗ ਬ੍ਰਾਂਡ 'ਚ ਆਉਂਦੀਆਂ ਨੇ, ਔਰ ਕਈ Keratin ਇੱਦਾਂ ਦੀਆਂ ਕਿ ਆਪਾਂ ਉਹਨਾਂ ਨੂੰ ਇੱਕ ਦਿਨ ਬਾਅਦ ਵਾਸ਼ ਕਰਦੇ ਹਾਂ। ਅਤੇ ਆਪਣੇ ਕੋਲ ਦੋਨੋਂ ਤਰ੍ਹਾਂ ਦੇ ਪ੍ਰੋਡਕਟਸ ਹੈਗੇ ਨੇ ਕਿ ਜਿਹੜਾ ਆਪਾਂ ਨਾਲ ਦੀ ਨਾਲ ਵੀ ਕਰ ਸਕਦੇ ਹਾਂ ਅਤੇ ਜਿਹੜਾ ਆਪਾਂ ਅਗਲੇ ਦਿਨ ਵੀ ਕਰ ਸਕਦੇ ਹਾਂ। ਅਤੇ ਇਹਦੇ ਵਿੱਚ ਹੁਣ ਆਪਾਂ ਪ੍ਰੈਸਿੰਗ ਕਰ ਦਿੱਤੀ ਹੈ। ਪ੍ਰੈਸਿੰਗ ਤੋਂ ਬਾਅਦ ਲੁੱਕ ਬਹੁਤ ਜ਼ਿਆਦਾ ਵਧੀਆ ਆ ਰਹੀ ਉਹਨਾਂ ਦੀ, ਕਾਫੀ ਵਧੀਆ ਹੇਅਰ ਹੋ ਗਏ, ਸਟ੍ਰੇਟ ਹੋ ਗਏ, ਬਹੁਤ ਵਧੀਆ ਲੁੱਕ ਆਈ ਹੈ। ਅਸਲ 'ਚ ਜਦੋਂ ਆਪਾਂ Keratin Smoothneing ਕਰਨੀ ਹੈ ਤਾਂ ਜੇ ਆਪਣੇ ਕੋਲ ਹੇਅਰ ਐਵੇਂ ਦੇ ਹੋਣ ਨਾ ਜਿਹੜੇ ਕਿਨਕੀ ਤੇ ਜ਼ਿਆਦਾ ਹੀ ਕਰਲੀ ਆ, ਤੇ ਉਹਨਾਂ ਦੇ Keratin ਕਰਨ ਦਾ, Smoothneing ਕਰਨ ਦਾ ਬਹੁਤ ਮਜ਼ਾ ਆਉਂਦਾ, ਕਿਉਂਕਿ ਇੱਕ ਅਲੱਗ ਹੀ ਰਿਜ਼ਲਟ ਦਿਖਦਾ ਕਿ ਪਹਿਲਾਂ ਵਾਲੀ ਵਾਲਾਂ ਦੀ ਜੋ ਮਤਲਬ ਹੁੰਦੀ ਆ ਪਿੱਕ, ਆਪਾਂ ਦੇਖਦੇ ਹਾਂ ਕਿ ਕਿੰਨੇ ਕਿਨਕੀ ਤੇ ਕਰਲੀ ਹੁੰਦੀ ਆ ਤੇ ਇੱਕਦਮ ਬਾਅਦ ਵਿੱਚ ਸਟ੍ਰੇਟ ਤੇ ਇੰਨੇ ਜ਼ਿਆਦਾ ਸਮੂਥ ਹੋ ਜਾਂਦੇ ਆ ਤੇ ਲੁੱਕ ਹੀ ਟੋਟਲੀ ਚੇਂਜ ਹੋ ਜਾਂਦੀ ਆ। ਤੇ ਕਰਵਾਉਣ ਵਾਲੇ ਨੂੰ ਤਾਂ ਮਜ਼ਾ ਆਉਣਾ ਹੀ ਆਉਣਾ, ਕਿਉਂਕਿ ਉਹਨੇ ਪੈਸੇ ਲਾਏ ਹੁੰਦੇ ਆ। ਬਾਕੀ ਉਹਨਾਂ ਨੂੰ ਦਿਲ ਹੁੰਦਾ ਕਿ ਅਸੀਂ ਆਪਣੇ ਵਾਲਾਂ ਨੂੰ ਵਧੀਆ ਕਰਾਉਣਾ।
ਤੇ ਜਿਹੜੇ ਕਰਦੇ ਆ ਉਹਨਾਂ ਨੂੰ ਵੀ ਬਹੁਤ ਵਧੀਆ ਲੱਗਦਾ, ਕਿਉਂਕਿ ਉਸ ਤੋਂ ਬਾਅਦ ਜਿਹੜਾ ਰਿਜ਼ਲਟ ਆ ਉਹ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਹੁਣ ਆਪਣੇ ਕਲਾਇੰਟ ਦੀ ਜਿਹੜੀ Keratin ਡਨ ਹੋ ਗਈ ਸਾਰਾ ਪ੍ਰੋਸੈਸ, ਤੇ ਉਸ ਤੋਂ ਬਾਅਦ ਤੁਸੀਂ ਰਿਜ਼ਲਟ ਦੇਖੋ, ਬਹੁਤ ਔਸਮ ਆ ਰਿਹਾ। ਉਹਦੇ ਦੇ ਵਾਸ਼ ਹੋ ਚੁੱਕਿਆ ਤੇ ਹੇਅਰ ਦਾ ਰਿਜ਼ਲਟ ਬਹੁਤ ਵਧੀਆ ਆ ਰਿਹਾ ਹੁਣ, ਤੇ ਜਿਹੜੇ ਹੇਅਰ ਆ ਬਹੁਤ ਸੋਹਣੇ ਲੱਗ ਰਹੇ ਆ। ਤੇ ਬਾਕੀ ਜਿਵੇਂ ਦਾ ਟੈਕਸਚਰ ਉਹਨਾਂ ਨੂੰ ਚਾਹੀਦਾ ਸੀ, ਉਵੇਂ ਦਾ ਟੈਕਸਚਰ ਉਹਨਾਂ ਨੂੰ ਮਿਲ ਚੁੱਕਿਆ ਵਾ, ਤੇ ਜਿਵੇਂ ਦੀ ਉਹਨਾਂ ਨੇ ਸੋਚਿਆ ਸੀ ਕਿ ਮੇਰੇ ਵਾਲ ਇਵੇਂ ਦੀ ਹੋਣਗੇ। ਬਾਕੀ ਜਿਨ੍ਹਾਂ ਦੇ Keratin Smoothneing ਪਹਿਲਾਂ ਹੋ ਚੁੱਕੀ ਆ, ਉਹ ਦੇਖ ਸਕਦੇ ਆ ਕਿ ਅਗਰ ਤੁਸੀਂ ਵਧੀਆ ਤਰੀਕੇ ਨਾਲ ਕਰਵਾਓਗੇ ਤੇ ਵਾਲਾਂ ਨੂੰ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਕਈ ਵਾਰ ਕਿਸੇ ਨੂੰ ਡਰ ਹੁੰਦਾ ਕਿ ਸਾਡੇ ਵਾਲ ਨਾ ਖਰਾਬ ਹੋ ਜਾਣ, ਨਹੀਂ ਹੁੰਦਾ ਕੁਛ ਵੀ, ਕਿਉਂਕਿ ਜੇ ਆਪਾਂ ਸਹੀ ਢੰਗ ਨਾਲ ਕਰਾਂਗੇ, ਫੇਸ ਸਹੀ ਹੋਵੇ ਕਰਨ ਦਾ। ਪਹਿਲਾਂ ਵੀ ਇਹਨਾਂ ਦੇ ਟਰੀਟਮੈਂਟ ਹੋਇਆ ਸੀਗਾ, ਅਜੇ ਟਰੀਟਮੈਂਟ ਨੀਚੇ ਵਾਲੀ ਗਰੋਥ 'ਚ ਹੈਗਾ ਸੀਗਾ, ਬਟ ਫਿਰ ਵੀ ਆਪਾਂ ਇਹਨਾਂ ਦੇ Smoothneing ਤੇ Keratin ਕੀਤੀ, ਇਹਨਾਂ ਦੇ ਕੋਈ ਵੀ ਸਾਈਡ ਇਫੈਕਟ ਨਹੀਂ ਹੋਇਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤੇ ਜੇ ਕੋਈ ਨੇੜੇ ਬੰਨੇ ਵਾਲਾ ਵਿਜ਼ਿਟ ਕਰਨਾ ਚਾਹੁੰਦਾ ਤੇ ਤੁਹਾਨੂੰ ਪਤਾ ਹੀ ਆ, ਬ੍ਰਾਈਡਲ ਹੱਬ ਸੈਲੂਨ ਆ, ਮੌੜ ਮੰਡੀ, ਖਾਲਸਾ ਸਕੂਲ ਦੇ ਓਪੋਜ਼ਿਟ ਆ, HDFC bank ਵਾਲੀ ਗਲੀ 'ਚ ਆ। Thank you ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ। Bye bye.